ਰੀਸੈਂਟਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ ਕਿ ਉਹਦੇ ਨਾਲ 스내ਚਿੰਗ ਦਾ ਇਵੈਂਟ ਵਾਪਰੇ ਤੇ ਇਹਦੇ ਵਿੱਚ ਤੁਰੰਤ ਐਂਡ ਸਵਿਫਟਲੀ ਐਕਟ ਕਰਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਨੇ ਇਹਦੇ ਤੇ ਐਫਆਈ ਰਜਿਸਟਰ ਦੱਜ ਕੀਤੀ 214 26112025 ਨੂੰ ਤੇ ਤੁਰੰਤ ਕਾਰਵਾਈ ਕਰਦੇ ਹੋਏ ਆਪਣੀ ਟੀਮਸ ਡਿਪਲੋਏ ਕੀਤੀਆਂ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਵੀ ਗਾਟ ਅ ਮੇਜਰ ਅਚੀਵਮੈਂਟ ਇਨ ਇਟ when ਜਦੋਂ ਅਸੀਂ ਇੱਕ ਜਿਹੜਾ ਅਕਿਊਜ਼ਡ ਹੈ ਮਨਪ੍ਰੀਤ ਸਿੰਘ ਵਰਸ ਹੈਪੀ ਫਤਿਹਗੜ ਚੂੜੀਆਂ ਰੋਡ ਦਾ ਰਹਿਣ ਵਾਲਾ ਉਹਨੂੰ ਅਸੀਂ ਐਪ੍ਰੀਹੈਂਡ ਕਰਕੇ ਉਹਦੇ ਉੱਤੇ ਅਰੈਸਟ ਇਫੈਕਟ ਕੀਤੀ ਇਹ ਵਾਰਦਾਤ ਦਾ ਬਰੀਫ ਇਹ ਹੈ ਕਿ ਜਦੋਂ ਇਹ ਲੇਡੀ ਜਿਹੜੇ ਹੈ ਆਪਣੇ ਘਰ ਦੇ ਬਾਹਰ ਰੂਮ ਅਰਾਊਂਡ ਕਰ ਰਹੀ ਸੀ ਤਾਂ ਐਕਟੀਵਾ ਤੇ ਇਹ ਆਇਆ ਤੇ ਇਹ ਮੇਨ ਅਕਿਊਜ਼ ਉਤਰ ਕੇ ਉਹਨਾਂ ਦੀ ਜਿਹੜੀ ਸਨੇਚ ਕਰਕੇ ਲੈ ਗਿਆ ਚੇਨ ਨੂੰ ਤੇ ਅੰਡਰ ਦ ਗਾਈਡੈਂਸ ਆਫ ਆਨਰੇਬਲ ਸੀਪੀ ਅਮਰਿਤ ਸਰ ਪੁਲਿਸ ਸਟੇਸ਼ਨ ਸਿਵਲ ਲਾਈਨ ਨੇ ਬਹੁਤ ਹੀ ਵਧੀਆ ਕੰਮ ਕੀਤਾ ਇਦੇ ਤੇ ਪੈਰਬਾਈ ਕਰਦੇ ਹੋਏ ਇਹਨਾਂ ਦਾ ਪਿੱਛਾ ਕਰਦੇ ਹੋਏ ਤੁਰੰਤ ਰਿਸਪੌਂਡ ਕਰਦੇ ਹੋਏ ਇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਗਏ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਮਨਪ੍ਰੀਤ ਸਿੰਘ ਹੈ ਇਹਦੇ ਉੱਤੇ ਆਲਰੇਡੀ 11 ਕੇਸਸ ਵਰ ਰਜਿਸਟਰਡ ਪਹਿਲਾਂ ਵੀ ਜਿਹਦੇ ਵਿੱਚ ਖੋਦੇ ਤੇ ਹੋਰ ਇਦਾਂ ਦੇ ਹੀ ਕ੍ਰਾਈਮਸ ਦੇ ਕੇਸਸ ਇਹਦੇ ਉੱਤੇ ਹਨ ਤੇ ਵੀਅਰ ਸਕਸੈਸਫੁਲ ਇਨ ਕੈਚਿੰਗ ਥਿਸ ਅਕਿਊਜ਼ਡ ਜਿਹੜਾ ਕਿ ਇੱਕ ਹਿਸਟਰੀ ਰਹੀ ਹੈ ਇਹਦੀ ਸਨੈਚਿੰਗ ਦੀ ਐਂਡ ਇਦਾਂ ਦੇ ਕ੍ਰਾਈਮਸ ਕਮਿਟ ਕਰਨ ਦੇ ਲਈ and thank you everyone we are fully committed ke ek peaceful and ek safe environment toade layi create karan de